ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਇੱਕ ਝੋਟਾ ਤੇ ਇੱਕ ਝੋਟੀ ਵਿਕਾਊ ਆ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਅਮਰਜੀਤ ਸਿੰਘ ਜੀ।
ਪਿੰਡ?
ਪਿੰਡ ਰਾਮਪੁਰਾ ਸ਼ਹਿਰੀ ਫੂਲ ਰੋਡ ਤੇ ਜੀ।
ਠੀਕ ਆ, ਠੀਕ ਆ। ਤੇ ਝੋਟੀ ਦੀ ਜਾਣਕਾਰੀ ਦਿਓ ਵੀ ਆਪਣੀ ਦੀ।
ਇਹ ਝੋਟੀ ਆਪਣੇ ਜੀ 14 ਲੀਟਰ ਦੁੱਧ ਚੋ ਕੇ ਲਿਆਂਦਾ ਜੀ ਇਹਦੇ ਥੱਲੋਂ।
ਤਾਜੀ ਹੈ?
ਹਾਂ ਜੀ ਹਾਂ, ਸਾਈਨੇ ਤੋਂ ਆਈ ਵੀ ਹੈ।
ਠੀਕ ਆ।
ਹਰਿਆਣੇ ਦੀ ਝੋਟੀ ਆਈ ਇਹ।
ਠੀਕ ਆ। ਹੁਣ ਇਸ ਟਾਈਮ?
ਇਸ ਥੱਲੇ 5 ਲੀਟਰ ਆਈ ਹੁਣ ਤਾਂ।
ਟੀਕਾ ਭਰਾਇਆ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਟੀਕੇ ਨੂੰ ਮਹੀਨੇ ਦਾ ਗੇੜ ਹੋ ਗਿਆ ਜੀ।
ਠੀਕ ਆ। ਲੋ ਭਰਾ, ਮਗਰ ਵੀ ਕੱਟਾ ਬਹੁਤ ਸੋਹਣਾ ਕਰਮਾਂ ਵਾਲੀ ਦੇ।
ਹਾਂ, ਮਗਰ ਕੱਟਾ ਜੀ।
ਤੇ ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਦਿਖਾਵਾ, ਰੇਟ ਵੀ ਬਾਈ ਨੇ ਵੱਡੀ ਵੀਡੀਓ 'ਚ ਦੱਸਿਆ ਵਾ। ਠੀਕ ਹੈ ਜੀ। ਹਾਂਜੀ ਬਾਈ, ਕੱਟੇ ਦੀ ਜਾਣਕਾਰੀ ਦਿਓ, ਕਿੰਨੇ ਟਾਈਮ ਦਾ ਵਾ?
ਇਹ ਕੱਟਾ ਬਾਈ 2 ਸਾਲ ਤੇ 7 ਮਹੀਨਿਆਂ ਦਾ ਹੈਗਾ।
2 ਸਾਲ 7 ਮਹੀਨੇ ਦਾ।
7 ਮਹੀਨਿਆਂ ਦਾ। ਇਹ ਰਾਜੇ ਬੁੱਲ ਦਾ ਬੱਚਾ ਜੀ, ਸਾਫੂ ਵਾਲੇ ਦਾ।
ਠੀਕ ਆ।
ਹਾਂ ਜੀ ਹਾਂ, ਦੋ ਰਿਜ਼ਲਟ ਆ ਗਏ ਇਹਦੇ ਬਸ ਕੱਟੇ ਦੇ।
ਠੀਕ ਆ।
ਹਾਂ ਜੀ ਹਾਂ।
ਦੋ ਰਿਜ਼ਲਟ ਆ ਗਏ।
ਹਾਂ ਜੀ ਹਾਂ।
ਠੀਕ ਆ। ਇਹਦੇ ਵਰਗੇ ਬੱਚੇ ਜੀ?
ਇਹਦੇ ਵਰਗੇ ਹੀ ਪਿਓਰ ਨੀਲਾ ਲੈ ਵੀ ਆ ਜੀ ਸਾਰੇ ਬੱਚੇ।
ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ ਟੈਸਟੀਕਲ। ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਚੰਗੀ ਤਰ੍ਹਾਂ ਵਿਖਾਇਆ ਵਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਰਾਮਪੁਰਾ ਸ਼ਹਿਰ ਦੇ ਜ਼ਿਲ੍ਹਾ ਨੂੰ ਫੂਲ ਰੋਡ ਤੇ ਆ, ਪੰਪ ਦੇ ਸਾਹਮਣੇ ਆ।
ਫੂਲ ਰੋਡ ਜੀ।
ਬਾਈ ਤੋਂ ਲੋਕੇਸ਼ਨ ਵੀ ਮੰਗਾ ਸਕਦੇ ਹੋ ਭਰਾ। ਠੀਕ ਹੈ ਜੀ। ਰੇਟ ਰੂਟ ਵੱਡੀ ਵੀਡੀਓ 'ਚ ਦੱਸਿਆ ਵਾ। ਤੇ ਮਗਰ ਕੱਟਾ, ਤੇ ਬਾਈ ਨੂੰ ਮਜਬੂਰੀਆਂ ਹੋ ਗਈਆਂ ਤਾਂ ਕਰਕੇ ਬਾਈ ਕਹਿੰਦਾ ਦੋਨੇ ਨਗ ਸੇਲ ਕਰਨੇ ਆ।